ਸਾਡਾ ਚਿੱਤ ਜਿਹੜਾ ਮਾਇਆ ਨਾਲ ਜੁੜਿਆ, ਮੋਹ ਨਾਲ ਜੁੜਿਆ, ਤੇਰ ਮੇਰ ਨਾਲ ਜੁੜਿਆ, ਆਪਣੇ ਬਗਾਨੇਪਣ ਨਾਲ ਜੁੜਿਆ। ਜਿੰਨਾ ਚਿਰ ਇਹ ਚੀਜ਼ ਸਾਡੇ ਅੰਦਰੋਂ ਨਹੀਂ ਜਾਂਦੀ, ਸਾਡੇ ਅੰਦਰ ਵਸਦੇ ਪਰਮਾਤਮਾ ਦੀ ਸਾਨੂੰ ਸਮਝ ਨਹੀਂ ਆ ਸਕਦੀ।
ਤੇ ਆਪਾਂ ਆਪਣੇ ਮਨ ਨੂੰ ਮੋਹ ਤੋਂ ਹਟਾਈਏ ਕਿੱਦਾਂ?
ਉਸੇ ਸ਼ਬਦ 'ਚ ਉਹਨਾਂ ਅੱਗੇ ਦੱਸਿਆ, ਉਹ ਦੱਸ ਰਹੇ ਮੇਰੇ ਮਨ ਜਾਪ, ਜਾਪ ਆ ਸਿਹਾਰੀ ਵਾਲਾ। ਆਂਹਦਾ ਹੇ ਮੇਰੇ ਮਨ ਤੂੰ ਜਾਣ, ਰਾਮ ਨਾਮ ਹਰ ਮਾਝਾ। ਜਿਹੜਾ ਰਾਮ ਦਾ ਨਾਮ ਹੈ ਨਾ, ਉਹ ਤੇਰੇ ਅੰਦਰ ਹੀ ਹੈ। ਜੋ ਰਾਮ ਅੰਦਰ ਹੈ ਤੇ ਉਹਦਾ ਨਾਮ ਵੀ ਅੰਦਰ ਹੈ।
ਵੀ ਅੰਦਰ ਹੈ।
ਆਂਹਦਾ ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ। ਹਰ ਹਰ, ਹੁਣ ਹਰ ਹਰ ਕੀ ਹੈ?
ਜੀ।
ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰ ਉੱਤਮ ਬਾਣੀ। ਜਿਹੜਾ ਬਾਣੀ ਦੀ ਸਿੱਖਿਆ ਹੈ ਉਹਨੂੰ ਕਿਹਾ ਹਰ ਹਰ।
ਜੀ।
ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਅਸੀਂ ਸੰਗਤ ਜਾਂਦੇ ਹਾਂ, ਇੱਕ ਬੰਦਾ ਬਾਣੀ ਪੜ੍ਹ ਰਿਹਾ ਹੈ ਅਸੀਂ ਉਹਦੇ ਨਾਲ ਵੀ ਬੋਲਦੇ ਹਾਂ
ਜੀ। ਜੀ।
ਅਸੀਂ ਮੰਨਣ ਵਾਸਤੇ ਜਾਂਦੇ, ਸਿੱਖਣ ਵਾਸਤੇ ਜਾਂਦੇ ਹਾਂ। ਪਰ ਆਂਹਦਾ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਹੜਾ Guru ਦਾ ਹੁਕਮ ਹੈ, Guru ਦਾ ਉਪਦੇਸ਼ ਹੈ, Guru ਦੇ ਬੋਲ ਹੈ, Guru ਦੀ ਸਿੱਖਿਆ ਹੈ, ਜਿਹਨੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰ ਲਿਆ।
ਜੀ, ਕਹਿਣ ਦਾ ਭਾਵ ਇਹ ਹੈ ਵੀ ਅਸੀਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਉਹਨੂੰ ਸਮਝ ਕੇ ਇੰਪਲੀਮੈਂਟ ਕਰਨਾ, ਆਪਣੇ 'ਚ ਵਸਾਉਣਾ ਹੈ,
ਆਪਦੇ ਆਪ ਤੇ ਲਾਗੂ ਕਰਨਾ ਉਹ ਹੁਕਮ ਹੈ।
ਜੀ ਜੀ।
ਆਂਹਦਾ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਆਂਹਦਾ ਜੇ ਤੂੰ ਜਿਹੜਾ Guru ਦਾ ਹੁਕਮ ਉਹਨੂੰ ਮੰਨ ਲਈ, ਤੈਨੂੰ ਸੋਝੀ ਆ ਜਾਊਗੀ, ਤੈਨੂੰ ਅੰਦਰ ਪਰਮਾਤਮਾ ਦੇ ਟਿਕਾਣੇ ਦਾ ਪਤਾ ਲੱਗ ਜੂ, ਬਾਹਰ ਵੀ ਲੱਗ ਜੂਗਾ ਪਤਾ ਲੱਗ ਜੂ, ਤੈਨੂੰ ਗਿਆਨ ਹੋ ਜੂ ਵੀ ਪਰਮਾਤਮਾ ਕੀ ਚੀਜ਼ ਹੈ।
ਜੀ।
ਪਰ ਅਸੀਂ ਹੁਕਮ ਕੀ ਕਿਹਾ, ਆਪਾਂ ਸਹਿ ਸੁਭਾਈ ਲੈ ਲਈਏ ਵੀ ਕੋਈ ਆਰਡਰ ਦੇ ਦਿੰਦਾ ਸਾਨੂੰ ਅਫਸਰ, ਜਾਂ ਅਸੀਂ ਘਰੇ ਹੀ ਪਰਿਵਾਰ ਨੂੰ ਕਹਿ ਦਿੰਦੇ ਵੀ ਜਾ ਚਾਹ ਬਣਾ ਲਿਆ।
ਹਾਂਜੀ,
ਜੇ ਉਹ ਚਾਹ ਬਣਾਵੇ ਨਾ, ਅਸੀਂ ਭਾਵੇਂ ਸੌ ਵਾਰੀ ਕਹਿ ਦਈਏ, ਤੇ ਫਿਰ ਹੁਕਮ ਥੋੜ੍ਹਾ ਮੰਨਿਆ। ਜੇ ਅਸੀਂ ਬਾਣੀ ਦਾ ਹੁਕਮ ਨਹੀਂ ਮੰਨਦੇ ਤੇ ਅਸੀਂ ਇਹਨੂੰ ਨਿੰਦਕ ਨਿੰਦਾ ਕਿਹਾ।
ਅੱਛਾ, ਜਿਹੜਾ ਹੁਕਮ ਨਹੀਂ ਮੰਨਦਾ ਉਹਨੂੰ
ਉਹ ਨਿੰਦਾ, ਉਹ ਜਿਹੜਾ ਬੇਮੁਖ ਹੈ ਨਾ, ਉਹਨੂੰ ਨਿੰਦਾ ਕਿਹਾ।
ਅੱਛਾ।
ਵੀ ਅਸੀਂ ਬੇਮੁਖ ਹਾਂ ਤੋਂ।
ਜੀ।
ਤੇ ਜੇ ਅਸੀਂ ਮੰਨ ਲਿਆ ਤੇ ਫਿਰ ਸਾਡੇ ਤੇ Guru ਦੀ ਕਿਰਪਾ ਹੋਈ ਨਹੀਂ।